ਅੰਮ੍ਰਿਤਪਾਲ ਸਿੰਘ ਦੀ ਲਹਿਰ ਕੱਲੀ ਇਹ ਨਹੀਂ ਕਹਿ ਸਕਦੇ ਕਿ ਇਹ ਕੱਲੀ ਦੀ ਕੱਲੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਆ। ਇਹ ਲਹਿਰ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਪੂਰੇ ਇੰਡੀਆ ਦੇ ਵਿੱਚ, ਇੰਡੀਆ ਤੋਂ ਗਾਂਹ ਅੱਗੇ ਜੇ ਪਰ ਮੈਂ ਸੋਚਾਂ ਤੇ ਇਹ ਪੂਰੀ ਵਿਦੇਸ਼ਾਂ ਦੇ ਵਿੱਚ ਵੀ ਬਣ ਚੁੱਕੀ। ਬੀਬੀ ਪਰਮਜੀਤ ਕੌਰ ਜੀ ਖਾਲੜਾ, ਉਹਨਾਂ ਨੂੰ ਅਸੀਂ ਆਪਣੇ ਇਸ ਇਲੈਕਸ਼ਨ ਕੰਪੇਨ ਦਾ ਜਿਹੜਾ ਇੰਚਾਰਜ ਵੀ ਨਿਯੁਕਤ ਕੀਤਾ ਆ। ਜੋ ਅਸੀਂ ਫੀਲ ਕਰਦੇ ਹਾਂ ਕਿ ਅਸੀਂ ਲਗਭਗ ਜਿਹੜਾ ਇਸ ਹਲਕੇ ਤੋਂ 8 ਲੱਖ ਤੋਂ ਪਲੱਸ ਵੋਟ ਜਿਹੜੀ ਆ ਉਹ ਸਰਦਾਰ ਆਪਣੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਪਏਗੀ ਤੇ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤਣਗੇ। ਤੇ ਉਹ ਜਿਹੜਾ ਹਿੰਦੂ ਭਾਈਚਾਰੇ ਦਾ ਸਮਰਥਨ ਆ, ਬਹੁਤ ਵਧੀਆ ਸਮਰਥਨ ਆ। ਤੇ ਉੱਥੇ ਘੱਟ ਤੋਂ ਘੱਟ 150-200 ਉਹਨਾਂ ਦਾ ਘਰ ਆ ਹਿੰਦੂ ਪਰਿਵਾਰਾਂ ਦਾ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਜੇ ਆਪ ਜੇਲ੍ਹ ਦੇ ਵਿੱਚ ਹੈਗੇ ਆ, ਜੇ ਨਹੀਂ ਤੇ ਉਹਨਾਂ ਦਾ ਕੋਈ ਨਾ ਕੋਈ ਪਰਿਵਾਰ ਜਿਹੜਾ ਉਹ ਸਾਡੇ ਕੋਲ ਇੱਥੇ ਪਹੁੰਚਣਾ ਚਾਹੀਦਾ, ਤੇ ਜੇ ਨਾ ਵੀ ਪਹੁੰਚੂਗਾ ਤੇ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਜ਼ਰੂਰ ਪਾਵਾਂਗੇ। ਮੈਂ ਇੱਥੋਂ ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਕੈਂਡੀਡੇਟਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਭਾਈ ਵੇਖੋ, ਤੁਸੀਂ ਸਾਰਿਆਂ ਨੇ ਇੱਕ ਇੱਕ ਵਾਰੀ ਇਹ ਕੰਮ ਨੂੰ ਕਰਕੇ ਵੇਖਿਆ, ਪਰ ਹੁਣ ਜਿਹੜਾ ਮੌਕਾ ਉਹ ਇਹਨਾਂ ਨੂੰ ਦੇਣਾ ਚਾਹੀਦਾ। ਕੁਝ ਉਹ ਲੋਕ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਵਿੱਚ ਪਹੁੰਚ ਕੇ ਸਾਡੇ ਸੱਭਿਆਚਾਰ ਨੂੰ, ਸਾਡੀ ਭਾਸ਼ਾ ਨੂੰ ਖਰਾਬ ਕੀਤਾ, ਉਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ।
ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿੰਡ ਜੱਲੂ ਖੇੜਾ ਵਿਖੇ ਪਹੁੰਚੇ ਹੋਏ ਹਾਂ ਤੇ ਇੱਥੇ ਅਸਲੀ ਸਥਿਤੀ ਕੀ ਹੈ ਲੋਕਾਂ ਦੇ ਵਿੱਚ ਅਸੀਂ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਉਹਨਾਂ ਦਾ ਜਿਹੜੀ ਕੰਪੇਨਿੰਗ ਹੈ ਉਹ ਕਿਸ ਤਰ੍ਹਾਂ ਚੱਲ ਰਹੀ ਹੈ। ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਜਿਹੜੀ ਆਪਣੇ ਵੋਟਾਂ ਦੇ ਵਿੱਚ ਹੁਣ ਐਮਪੀ ਚੋਣਾਂ ਦੇ ਵਿੱਚ ਭਾਈ ਸਾਹਿਬ ਖੜ੍ਹੇ ਨੇ, ਅਸਲੀ ਸਥਿਤੀ ਕੀ ਹੈ ਜੀ ਇਸ ਟਾਈਮ?
ਵੇਖੋ, ਜਿਹੜੀ ਅੱਜ ਦੇ ਪਹਿਲੇ ਨੰਬਰ 'ਤੇ ਕਿ ਤੁਸੀਂ ਸਾਡੇ ਇਸ ਨਗਰ ਜੱਲੂਪੁਰ ਖੇੜਾ ਦੇ ਵਿੱਚ ਪਹੁੰਚੇ ਹੋ, ਤੁਹਾਡਾ ਅਸੀਂ ਇੱਥੇ ਪਹੁੰਚਣ 'ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਆਏ ਹੋ। ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆਜ਼ਾਦ ਉਮੀਦਵਾਰ ਇਲੈਕਸ਼ਨ ਜਿਹੜੀ ਆ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਲੜ ਰਹੇ ਆ।
ਹਾਂਜੀ ਹਾਂਜੀ।
ਜਿਹੜੀ ਤੁਸੀਂ ਸਵਾਲ ਕੀਤਾ ਵੀਰ ਜੀ ਇਹ ਕਿ ਲੋਕਲ ਗਰਾਊਂਡ ਦੇ ਉੱਤੇ ਕਿਸ ਤਰ੍ਹਾਂ ਚੱਲ ਰਿਹਾ, ਮੈਂ as a Surinderpal Singh coordinator Shri Kartarpur Sahib corridor ਲਾਂਘਾ ਸੰਘਰਸ਼ ਕਮੇਟੀ ਦੇ ਵੱਲੋਂ ਜਿਹੜਾ ਕਿ ਮੈਂ ਲੰਮੇ ਸਮੇਂ ਤੋਂ ਜਦੋਂ ਇਹਨਾਂ ਦੇ ਨਾਲ ਜੁੜਿਆ ਹੋਇਆ ਹਾਂ, ਉਹਦੇ ਆਧਾਰ ਦੇ ਉੱਤੇ ਮੈਂ ਜੋ ਇਸ ਹਲਕੇ ਦੇ ਵਿੱਚ ਕੰਮ ਕਰ ਰਿਹਾ, ਉਹਦੇ ਅਨੁਸਾਰ ਕਿ ਜਿਹੜੀ ਪਿੰਡਾਂ ਦੀ ਰਿਪੋਰਟ ਆ ਬਹੁਤ ਵਧੀਆ, ਲੋਕਾਂ ਦਾ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਜਿਹੜਾ ਉਹ ਮਿਲ ਰਿਹਾ।
ਅੱਛਾ ਜੀ। ਅੱਛਾ ਜੀ।
ਜੀ।
ਤੇ ਜਿਹੜਾ ਮਤਲਬ ਕਿ ਆਪਾਂ ਨੂੰ ਬਾਹਰੋਂ ਸਪੋਰਟ ਆ, ਅੰਦਰੋਂ ਸਪੋਰਟ ਆ, ਕਿਵੇਂ ਦੀ ਸਪੋਰਟ ਆ, ਜਿਵੇਂ ਦਿਲੋਂ ਕਿਵੇਂ ਦਾ ਕਿਵੇਂ ਕਹਿ ਰਹੇ ਨੇ, ਜਿਵੇਂ ਵੀ ਆਮ ਲੋਕਾਂ ਦਾ ਵੀ ਰਾਏ ਤੁਸੀਂ ਜਾਣੀ ਹੋਊਗੀ।
ਵੇਖੋ, ਜਿਹੜੇ ਪਿੰਡਾਂ ਦੇ ਵਿੱਚ ਆਮ ਜਿਹੜੇ ਜਿੱਥੇ ਜਿੱਥੇ ਲਗਭਗ ਅਸੀਂ ਜਾ ਰਹੇ ਹਾਂ, ਗੱਲਬਾਤ ਚੱਲ ਰਹੀ ਆ ਕਿ ਲੋਕਾਂ ਦਾ ਜਿਹੜਾ ਹੁੰਗਾਰਾ ਆ ਉਹ ਬਹੁਤ ਹੀ ਵਧੀਆ।
ਅੱਛਾ ਜੀ।
ਲੋਕਾਂ ਦੇ ਇੱਥੇ ਇੱਕ ਲਹਿਰ ਜਿਹੜੀ ਆ ਉਹ ਇਸ ਤਰ੍ਹਾਂ ਦੀ ਬਣ ਚੁੱਕੀ ਆ, ਜਿਸ ਤਰ੍ਹਾਂ ਦੀ ਸੰਨ 1998 ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਲੈਕਸ਼ਨ ਨੂੰ ਲੈ ਕੇ ਜਾਂ ਪਿੱਛੇ ਕੇਜਰੀਵਾਲ ਜੀ ਦੀ ਆਮ ਆਦਮੀ ਪਾਰਟੀ ਨੂੰ ਲੈ ਕੇ ਜਿਹੜੀ ਬਣੀ ਸੀਗੀ, ਉਸ ਤਰੀਕੇ ਦੀ ਇੱਕ ਲਹਿਰ ਜਿਹੜੀ ਆ ਉਹ ਬਣ ਚੁੱਕੀ ਆ। ਇਹ ਲਹਿਰ ਹੁਣ ਅੱਜ ਅੰਮ੍ਰਿਤਪਾਲ ਸਿੰਘ ਦੀ ਲਹਿਰ ਕੱਲੀ ਇਹ ਨਹੀਂ ਕਹਿ ਸਕਦੇ ਕਿ ਇਹ ਕੱਲੀ ਦੀ ਕੱਲੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਆ। ਇਹ ਲਹਿਰ ਪੂਰੇ ਪੰਜਾਬ ਦੇ ਵਿੱਚ, ਪੰਜਾਬ ਤੋਂ ਬਾਹਰ ਪੂਰੇ ਇੰਡੀਆ ਦੇ ਵਿੱਚ, ਇੰਡੀਆ ਤੋਂ ਅਗਾਂਹ ਅੱਗੇ ਜੇ ਪਰ ਮੈਂ ਸੋਚਾਂ ਤੇ ਇਹ ਪੂਰੀ ਵਿਦੇਸ਼ਾਂ ਦੇ ਵਿੱਚ ਵੀ ਬਣ ਚੁੱਕੀ ਹੈ, ਕਿਉਂਕਿ ਵਿਦੇਸ਼ ਦੇ ਵਿੱਚ ਵੀ ਜਿਹੜੇ ਸਿੱਖ ਧਰਮ ਨਾਲ ਸੰਬੰਧਿਤ ਜਾਂ ਜਿਹੜੇ ਉਹਨਾਂ ਦੇ ਨਾਲ ਹੋਰ ਲੋਕ ਜਿਹੜੇ ਸੀਗੇ, ਜਿਹੜੇ ਇਹ ਚਾਹੁੰਦੇ ਆ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਅਤੇ ਪੰਜਾਬ ਦੇ ਵਿੱਚ ਜਿਹੜਾ ਇੱਕ ਵਧੀਆ ਸਿੱਖ ਜਿਹੜੇ ਆ ਮਾਨ ਇੱਜ਼ਤ ਸਨਮਾਨ ਦੇ ਨਾਲ ਰਹਿ ਸਕਣ, ਉਹ ਜਿਹੜਾ ਸਿਸਟਮ ਆ ਉਹ ਸਿਸਟਮ ਨੂੰ ਲੈ ਕੇ ਇਹ ਇੱਕ ਵੇਵ ਬਣੀ।
ਜਿਹੜੇ ਜੀ ਹੁਣ ਇੱਥੇ ਖੜ੍ਹੇ ਨੇ ਵਿਰਸਾ ਸਿੰਘ ਵਲਟੋਹਾ, ਆਪਾਂ ਨਾਲ ਨਾਲ ਚੱਲਦੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਘਰ ਵੱਲ ਚੱਲਦੇ ਹਾਂ ਆਪਾਂ।
ਜੀ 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 ਬਿਲਕੁਲ।
ਅਤੇ ਜਿਹੜੇ ਵਿਰਸਾ ਸਿੰਘ ਵਲਟੋਹਾ ਨੇ ਉਹ ਕਹਿ ਰਹੇ ਨੇ ਵੀ ਪੰਥ ਤਾਂ ਮੇਰੇ ਨਾਲ, ਮਤਲਬ ਮੈਂ ਪੰਥ ਦਾ ਵਫਾਦਾਰ ਸਿਪਾਹੀ ਹਾਂ।
ਜੀ ਜੀ ਜੀ।
ਮੈਂ ਉਹ ਵੱਡੀਆਂ ਵੱਡੀਆਂ ਗੱਲਾਂ ਹਜੇ ਵੀ ਉਹ ਹਟਦੇ ਨਹੀਂ ਹੈਗੇ, ਮਤਲਬ ਹਜੇ ਵੀ ਉਹ ਇਹ ਨਹੀਂ ਦੇਖ ਰਹੇ ਵੀ ਭਾਈ ਸਾਹਿਬ ਨਾਲ ਧੱਕਾ ਕਿੰਨਾ ਹੋਇਆ, ਹੈਗੇ ਵੀ ਸਿੱਖ ਨੇ।
ਹੂੰ ਹੂੰ ਠੀਕ ਹੈ।
ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਜਿਹੜੀ ਸਰਦਾਰ ਵਿਰਸਾ ਸਿੰਘ ਵਲਟੋਹਾ ਜੀ ਨੇ ਜਿਹੜੀ ਗੱਲ ਉਹ ਕਰ ਰਹੇ ਆ, ਵੇਖੋ ਪੰਥ ਦਾ ਫੈਸਲਾ ਜਿਹੜਾ ਆ ਉਹ ਲੋਕਾਂ ਨੇ ਕਰਨਾ ਹੈ।
ਹਾਂਜੀ ਹਾਂ।
ਵਿਰਸਾ ਸਿੰਘ ਜੀ ਵਲਟੋਹਾ ਜੀ ਜੇ ਆਪਣੇ ਆਪ ਨੂੰ ਇਹ ਗੱਲ ਕਹਿਣ ਕਿ ਮੈਂ ਭਾਈ 9 ਸਾਲ ਜੇਲ੍ਹ ਕੱਟੀ ਆ, ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਭਾਈ ਅੱਜ ਭਾਈ ਅੰਮ੍ਰਿਤਪਾਲ ਸਿੰਘ ਆ, ਇਹਨੇ ਇੱਕ ਸਾਲ ਹੀ ਹਜੇ NSA ਕੱਟੀ ਆ, ਮੈਂ ਤਾਂ 9 ਸਾਲ ਲਈ ਕੱਟੀ ਆ।
ਹੂੰ ਹੂੰ
ਇਹ ਕੋਈ ਡਾਇਆਮੀਟਰ ਨਹੀਂ ਹੈਗਾ ਕਿ ਅਸੀਂ ਕਿੰਨਾ ਚਿਰ ਤੱਕ ਜੇਲ੍ਹ ਕੱਟੀ ਆ ਅਤੇ ਮੈਂ ਪੰਥਕ ਆ।
ਹੂੰ ਹੂੰ
ਇਹ ਜਿਹੜੇ ਉਸ ਹਲਕੇ ਦੇ, ਉਸ ਦੇਸ਼ ਦੇ ਜਿਹੜੇ ਲੋਕ ਨੇ, ਉਹਨਾਂ ਲੋਕਾਂ ਨੇ ਫੈਸਲਾ ਕਰਨਾ ਹੁੰਦਾ ਕਿ ਪੰਥਕ ਕੌਣ ਆ।
ਹੂੰ
ਪਰ ਜੇ ਜੇਲ੍ਹ ਕੱਟਣ ਦੀ ਗੱਲ ਕਰੀਏ ਤਾਂ ਫਿਰ ਤਾਂ ਪ੍ਰਕਾਸ਼ ਸਿੰਘ ਬਾਦਲ ਜੀ ਹੁਣਾਂ ਨੇ ਬੜੀ ਜੇਲ੍ਹ ਕੱਟੀ। ਫਿਰ ਇਹਨਾਂ ਤੋਂ ਉੱਤੇ ਅਸੀਂ ਜੋ ਪੰਥ ਦੇ ਵਿੱਚ ਵੇਖਦੇ ਹਾਂ, ਇੱਥੇ ਪੰਥ ਦੇ ਵਿੱਚ ਸਿੱਖਾਂ ਨੇ ਸ਼ਹਾਦਤਾਂ ਦਿੱਤੀਆਂ, ਆਪਣੇ ਪਰਿਵਾਰਾਂ ਦੇ ਪਰਿਵਾਰ ਜਿਹੜੇ ਆ ਉਹਨੇ ਸ਼ਹੀਦ ਕਰਵਾ ਲਏ, ਪਰ ਫਿਰ ਉਹ ਇਹਨਾਂ ਤੋਂ ਕਿਤੇ ਵੱਧ ਕੇ ਪੰਥਕ ਹੈਗੇ ਆ। ਪਰ ਅਸੀਂ ਜੋ ਇਹ ਫੀਲ ਕਰਦੇ ਹਾਂ ਕਿ ਜਿਹੜਾ ਪੰਥ ਆ ਉਹ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਦਸਾਂ ਗੁਰੂਆਂ ਦੇ ਵਿੱਚ ਆਪਣਾ ਅਕੀਦਾ ਰੱਖਦੇ ਆ, ਜਿਹੜੇ ਉਹਨਾਂ ਦੇ ਦੱਸੇ ਹੋਏ ਨਕਸ਼ੇ ਕਦਮਾਂ 'ਤੇ ਚੱਲਦੇ, ਉਹ ਪੰਥ ਆ।
ਹੂੰ।
ਉਹਨੇ ਫੈਸਲਾ ਕਰਨਾ ਕਿ ਭਾਈ ਅਸਲ ਦੇ ਵਿੱਚ ਪੰਥਕ ਕੌਣ ਹੈ।
ਹਾਂਜੀ ਹਾਂ। ਅਤੇ ਜਿਹੜੇ ਮਤਲਬ ਹੋਰ ਵੀ ਇੱਕ ਤਾਂ ਆਪਣੇ ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਆਪਣੇ ਕੈਂਡੀਡੇਟ ਸੀਗੇ, ਉਹ ਤਾਂ ਚਲੋ ਭਾਈ ਸਾਹਿਬ ਦੇ ਹੱਕ ਵਿੱਚ ਆ ਗਏ, ਉਹਨਾਂ ਦਾ ਕਿੰਨਾ ਕੁ ਹੁੰਗਾਰਾ ਮਿਲ ਰਿਹਾ?
ਜੀ ਜੀ ਸਰ, ਉਹ ਵੇਖੋ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅੰਮ੍ਰਿਤਸਰ ਦੇ ਉਮੀਦਵਾਰ ਸੀਗੇ ਸਰਦਾਰ ਹਰਪਾਲ ਸਿੰਘ ਜੀ ਬਲੇਰ, he is a very intelligent person.
ਅੰਮ੍ਰਿਤਸਰ। ਹੂੰ ਹੂੰ
ਉਹਨਾਂ ਦਾ ਬਹੁਤ ਜ਼ਿਆਦਾ ਸਾਨੂੰ ਸਮਰਥਨ ਆ, ਅਸੀਂ ਉਹਨਾਂ ਦੀ ਦਿਲੋਂ ਕਦਰ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣਾ ਨੇ ਇਹਨਾਂ ਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਜਿਹੜੇ ਕੰਮ ਸੀਗੇ ਉਹਨਾਂ ਨੂੰ ਵੇਖਦਿਆਂ ਆ ਉਹਨਾਂ ਨੂੰ ਆਪਣੇ ਕੈਂਡੀਡੇਟਸ਼ਿਪ ਤੋਂ ਉਹਨਾਂ ਦੇ ਕਾਗਜ਼ ਜਿਹੜੇ ਆ ਉਹ ਵਾਪਸ ਲਏ ਆ, ਉਹਨਾਂ ਨੇ ਸਪੋਰਟ ਕੀਤੀ ਆ।
ਤੇ ਉਹਦੇ ਲਈ ਅਸੀਂ ਜਿੰਨੀ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਸਿਮਰਨਜੀਤ ਸਿੰਘ ਮਾਨ ਹੁਣਾਂ ਵਾਲੀ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਵੀ ਜਿੰਨਾ ਵੀ ਆ, ਉਸ ਸਾਰਿਆਂ ਦੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੰਮ੍ਰਿਤਪਾਲ ਸਿੰਘ ਹੁਣਾਂ ਦਾ ਸਹਿਯੋਗ ਕੀਤਾ ਤੇ ਬਹੁਤ ਉਹਨਾਂ ਦਾ ਅੱਜ ਵੀ ਸਾਨੂੰ ਓਨਾ ਹੀ ਸਹਿਯੋਗ ਮਿਲ ਰਿਹਾ। ਤੇ ਨਾਲ ਹੀ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਬੀਬੀ ਪਰਮਜੀਤ ਕੌਰ ਜੀ ਖਾਲੜਾ, ਉਹਨਾਂ ਨੂੰ ਅਸੀਂ ਆਪਣੇ ਇਸ ਇਲੈਕਸ਼ਨ ਕੰਪੇਨ ਦਾ ਜਿਹੜਾ ਇੰਚਾਰਜ ਵੀ ਨਿਯੁਕਤ ਕੀਤਾ ਆ। ਉਹ ਵੀ ਸਾਡੇ ਨਾਲ ਲਗਾਤਾਰ ਕੰਟੀਨਿਊ ਉਹ ਏਰੀਏ ਦੇ ਵਿੱਚ ਜਿਹੜਾ ਨਾਲ ਕੰਮ ਕਰ ਰਹੇ।
ਕਿਤੇ ਨਾ ਕਿਤੇ ਅਸੀਂ ਪੋਸਟਾਂ ਵੀ ਦੇਖ ਰਹੇ ਹਾਂ, ਲੋਕ ਪੋਸਟਾਂ ਪਾ ਰਹੇ ਨੇ ਵੀ ਜਿਹੜੇ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ ਸੀਗਾ, ਵੀ ਹੁਣ ਦੁਬਾਰਾ ਉਹ ਮਿਹਣਾ ਨਾ ਲੈ ਲਿਓ।
ਜੀ ਜੀ ਇਹ ਗੱਲ ਚੱਲ ਰਹੀ ਆ, ਪਰ ਜੋ ਹਾਲਾਤ ਅੱਜ ਇੱਥੋਂ ਦੇ ਬਣੇ ਹੋਏ ਆ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ, ਹੁਣ ਮੈਨੂੰ ਨਹੀਂ ਲੱਗਦਾ ਕਿ ਜਿਹੜੇ ਇਸ ਹਲਕੇ ਦੇ ਲੋਕ ਆ ਉਹ ਇਸ ਗੱਲ ਨੂੰ ਦੁਬਾਰਾ ਗਲਤੀ ਨਹੀਂ ਕਰਨਗੇ।
ਉਹ ਵੀ ਕਹਿ ਰਹੇ ਨੇ। ਹਾਂਜੀ, ਉਹ ਦੁਬਾਰਾ ਗਲਤੀ ਨਹੀਂ ਕਰਨਗੇ।
ਤੇ ਵੱਧ ਤੋਂ ਵੱਧ ਜੋ ਅਸੀਂ ਫੀਲ ਕਰਦੇ ਹਾਂ ਕਿ ਅਸੀਂ ਲਗਭਗ ਜਿਹੜਾ ਇਸ ਹਲਕੇ ਤੋਂ 8 ਲੱਖ ਤੋਂ ਪਲੱਸ ਵੋਟ ਜਿਹੜੀ ਆ ਉਹ ਸਰਦਾਰ ਆਪਣੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਪਏਗੀ ਤੇ ਬਹੁਤ ਵੱਡੀ ਲੀਡ ਦੇ ਨਾਲ ਉਹ ਜਿੱਤਣਗੇ। ਤੇ ਲਗਭਗ ਲੱਗਦਾ ਵੀ ਆ ਕਿ ਜਿਹੜੇ ਕੋਈ ਰਿਕਾਰਡ ਇੰਡੀਆ ਦੇ ਵਿੱਚ ਲੋਕਤੰਤਰ ਦੇ ਵਿੱਚ ਬਣੇ ਆ, ਉਹਨੂੰ ਤੋੜਨਗੇ ਖਡੂਰ ਸਾਹਿਬ ਹਲਕੇ ਦੇ ਲੋਕ।
ਕਿਉਂਕਿ ਜਿਹੜੀ ਇਹ ਸੀਟ ਹੈ, ਜਿਵੇਂ ਪਿਛਲੀ ਵਾਰ ਸਿਮਰਨਜੀਤ ਮਾਨ ਦੀ ਸੰਗਰੂਰ ਸੀਟ ਹੌਟ ਸੀਟ ਬਣੀ ਹੋਈ ਸੀ, ਇਸ ਟਾਈਮ ਸਾਰਿਆਂ ਤੋਂ ਵੱਧ ਹੌਟ ਸੀਟ ਇਹ ਮੰਨੀ ਗਈ ਹੈ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਅਤੇ ਇਹਦੇ ਵਿੱਚ ਆਪਾਂ ਨੂੰ ਹਿੰਦੂ ਭਾਈਚਾਰੇ ਦਾ ਕਿੰਨਾ ਕੁ ਸਮਰਥਨ ਹੈ?
ਵੇਖੋ, ਜਿਹੜਾ ਹਿੰਦੂ ਭਾਈਚਾਰੇ ਦਾ ਸਮਰਥਨ ਆ, ਬਹੁਤ ਵਧੀਆ ਸਮਰਥਨ ਆ। ਮੇਰੇ ਕੋਲ ਪਿੱਛੇ ਇੱਕ ਗੱਲ ਸੀਗੀ ਵੀ ਕਿ ਤਰਨਤਾਰਨ ਜਿਹੜੀ ਕੌਂਸਟੀਚੁਐਂਸੀ ਆ ਉਹ ਇਹਦੇ ਵਿੱਚ ਹੀ ਆਉਂਦੀ ਆ, ਅਤੇ ਕੁਝ ਮੇਰੇ ਸੱਜਣ ਸੀਗੇ, ਉਹ ਆਪਣੇ ਪ੍ਰਾਪਰਟੀ ਦਾ ਕੰਮ ਕਰਦੇ ਸੀਗੇ, ਹਿੰਦੂ ਸੀਗੇ।
ਹੂੰ। ਹਾਂਜੀ ਹਾਂ।
ਉਹ ਕਿਤੇ ਉੱਥੇ ਪ੍ਰਾਪਰਟੀ ਖਰੀਦਣ ਲਈ ਗਏ ਅਤੇ ਉਹਨਾਂ ਨੇ ਕਿਹਾ ਕਿ ਭਾਈ ਤੁਸੀਂ ਇੱਥੇ ਪ੍ਰਾਪਰਟੀ ਜਿਹੜੀ ਨਾ ਖਰੀਦਿਓ, ਇੱਥੇ ਤਾਂ ਹੁਣ ਖਾੜਕੂਆਂ ਦਾ ਰਾਜ ਆ ਜਾਣਾ। ਪਰ ਉੱਥੇ ਹੀ ਕੁਝ ਹਿੰਦੂ ਪਰਿਵਾਰ ਜਿਹੜੇ ਸੀ ਉਹਨਾਂ ਨੇ ਕਿਹਾ ਨਹੀਂ, ਇਹ ਗੱਲ ਬਿਲਕੁਲ ਨਹੀਂ ਹੈਗੀ, ਅੰਮ੍ਰਿਤਪਾਲ ਸਿੰਘ ਜਿਹੜਾ ਬਹੁਤ ਵਧੀਆ ਇਨਸਾਨ ਆ, ਉਹਨੇ ਲੋਕਾਂ ਵਾਸਤੇ ਕੰਮ ਕੀਤਾ ਆ, ਤੁਸੀਂ ਗਲਤ ਜਿਹੜਾ ਪ੍ਰਚਾਰ ਉਹ ਨਾ ਕਰੋ।
ਹੂੰ। ਹੂੰ। ਹੂੰ।
ਅਤੇ ਉਹਨਾਂ ਨੇ ਉੱਥੇ ਸਮਰਥਨ ਦੇਣ ਦੀ ਗੱਲ ਕੀਤੀ ਅਤੇ ਉੱਥੇ ਘੱਟ ਤੋਂ ਘੱਟ 150-200 ਉਹਨਾਂ ਦਾ ਘਰ ਆ ਹਿੰਦੂ ਪਰਿਵਾਰਾਂ ਦਾ। ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਜੇ ਆਪ ਜੇਲ੍ਹ ਦੇ ਵਿੱਚ ਹੈਗੇ ਆ, ਜੇ ਨਹੀਂ ਤਾਂ ਉਹਨਾਂ ਦਾ ਕੋਈ ਨਾ ਕੋਈ ਪਰਿਵਾਰ ਜਿਹੜਾ ਉਹ ਸਾਡੇ ਕੋਲ ਇੱਥੇ ਪਹੁੰਚਣਾ ਚਾਹੀਦਾ, ਅਤੇ ਜੇ ਨਾ ਵੀ ਪਹੁੰਚੂਗਾ ਤਾਂ ਅਸੀਂ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਜ਼ਰੂਰ ਪਾਵਾਂਗੇ।
ਆਪਾਂ ਦਿਖਾ ਦਈਏ ਕਿ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦਾ ਜਿਹੜਾ ਘਰ ਹੈ ਉਹ ਆਪਾਂ ਨੂੰ ਇਸ ਟਾਈਮ ਕੈਮਰੇ ਦੇ ਵਿੱਚ ਦਿਖਾਈ ਦੇ ਰਿਹਾ ਅਤੇ ਇਹ ਅੰਮ੍ਰਿਤਪਾਲ ਸਿੰਘ ਜੀ ਭਾਈ ਸਾਹਿਬ ਦਾ ਘਰ ਹੈ ਅਤੇ ਪੂਰਾ ਇਸ ਟਾਈਮ ਜਿਹੜਾ ਵੀ ਬੰਦਾ ਬੰਦਾ ਇੱਥੋਂ ਪਿੰਡ 'ਚੋਂ ਵੀ ਉਹਨਾਂ ਦੀ ਕੰਪੇਨਿੰਗ ਦੇ ਵਿੱਚ ਲੱਗਿਆ ਹੋਇਆ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਆਓ ਜੀ, ਆਓ, welcome ਜੀ।
ਉਹਨਾਂ ਦੇ ਜਿਹੜੇ ਇਕੱਠ ਦੇ ਵਿੱਚ ਜਾ ਰਹੇ ਨੇ, ਹੁੰਮ ਹੁਮਾ ਕੇ ਲੋਕ ਆਪਣੇ ਆਪ ਪਹੁੰਚ ਰਹੇ ਨੇ।
ਹੂੰ ਹੂੰ
ਅਤੇ ਤੁਸੀਂ ਹੋਰ ਅੱਗੇ ਸਥਿਤੀ ਨੂੰ ਕਿਵੇਂ ਦੇਖਦੇ ਹੋ? ਜਿਵੇਂ ਆਮ ਇਹ ਤਾਂ ਚਲੋ ਖਡੂਰ ਸਾਹਿਬ ਦੀ ਸਥਿਤੀ ਹੋ ਗਈ, ਜਿਹੜੇ ਹੋਰ ਜ਼ਿਲ੍ਹੇ ਨੇ ਉਹਨਾਂ ਤੋਂ ਵੀ ਤੁਹਾਨੂੰ ਮਤਲਬ ਪਤਾ ਤਾਂ ਲੱਗਦਾ ਹੀ ਹੋਣਾ।
ਜੀ। ਹਾਂ, ਬਿਲਕੁਲ ਜੀ, ਬਿਲਕੁਲ। ਇੱਥੇ ਰੋਜ਼ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ, ਉਹ ਇੱਥੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਗੱਡੀਆਂ ਲੈ ਕੇ ਇੱਥੇ ਸਾਡੇ ਕੋਲ ਪਹੁੰਚਦੇ ਨੇ, ਆਫਿਸ ਦੇ ਵਿੱਚ ਆਉਂਦੇ ਨੇ। ਅਤੇ ਇਹ ਵੀ ਤੁਸੀਂ ਵੇਖੋ ਕਿ ਅਸੀਂ ਜਦੋਂ ਸਵੇਰੇ ਜਿਹੜੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਨੇ ਤੇ ਜਾਂ ਪਿਤਾ ਜੀ ਆ ਜਾਂ ਉਹਨਾਂ ਦੇ ਨਾਲ ਹੋਰ ਸਹਿਯੋਗੀ ਜਿਨ੍ਹਾਂ ਨੇ ਬਾਹਰ ਮੀਟਿੰਗਾਂ 'ਤੇ ਜਾਣਾ ਹੁੰਦਾ ਆ, ਅਤੇ ਇੰਨਾ ਸੰਗਤਾਂ ਦੇ ਵਿੱਚ ਪਿਆਰ ਆ ਕਿ ਉਹ 7 ਵਜੇ ਤੋਂ ਪਹਿਲਾਂ ਹੀ ਇੱਥੇ 7:30, 6 ਵਜੇ, 5:30 ਵਜੇ ਤੱਕ ਹੀ ਇੱਥੇ ਪਹੁੰਚੇ ਹੁੰਦੇ ਆ ਉਹਨਾਂ ਨੂੰ ਮਿਲਣ ਵਾਸਤੇ, ਉਹਨਾਂ ਦੇ ਦਰਸ਼ਨਾਂ ਵਾਸਤੇ, ਅਤੇ ਪੂਰੇ ਆਲ ਓਵਰ ਪੂਰੇ ਪੰਜਾਬ ਦੇ ਵਿੱਚੋਂ ਜਿਹੜੇ ਆ ਉਹ ਆ ਰਹੇ ਨੇ।
ਹੂੰ ਹੂੰ ਹੂੰ। ਇਸ ਟਾਈਮ ਮਤਲਬ ਭਾਈ ਸਾਹਿਬ ਦੇ ਘਰ ਵਿੱਚ ਇਸ ਟਾਈਮ ਪ੍ਰੈਜ਼ੈਂਟ ਕੌਣ ਕੌਣ ਹੈ?
ਇਸ ਟਾਈਮ 'ਤੇ ਇੱਥੇ ਹੁਣ ਦੀ ਘੜੀ 'ਤੇ ਕੋਈ ਵੀ ਨਹੀਂ ਹੈਗਾ ਨਾ, ਸਾਡੇ ਸਾਰੇ ਕੰਪੇਨਿੰਗ ਵਾਸਤੇ ਜਿਹੜੇ ਆ ਉਹ ਬਾਹਰ ਚਲੇ ਗਏ, ਕੋਈ ਵੀ ਉਹਨਾਂ ਦਾ ਇੱਥੇ ਜੀ ਜਿਹੜਾ ਮੌਜੂਦ ਨਹੀਂ ਹੁੰਦਾ।
ਅੱਛਾ ਜੀ। ਨਹੀਂ ਤੇ ਅੱਛਾ ਜੀ।
ਹਾਂਜੀ
ਤੇ ਮਤਲਬ ਆਪਣੇ ਜਿਹੜਾ ਸਿੱਖ ਭਾਈਚਾਰਾ ਹੈ ਉਹਦੇ ਵਿੱਚੋਂ ਅਕਾਲੀ ਦਲ ਤੋਂ ਬਿਨਾਂ ਜਿਹੜੇ ਕਾਂਗਰਸੀ ਨੇ ਉਹ ਵੀ ਕੁਲਵੀਰ ਜੀਰਾ ਵੀ ਆਪਣੀ ਕਿਤੇ ਨਾ ਕਿਤੇ ਦਿਖਾ ਰਹੇ ਨੇ ਵੀ ਮੇਰਾ ਹਲਕਾ ਹੈ, ਵੀ ਮੈਨੂੰ ਵੋਟ ਪੈਣੀ ਹੈ।
ਜੀ ਜੀ, ਬਿਲਕੁਲ ਬਿਲਕੁਲ।
ਤੁਹਾਨੂੰ ਹੁਣ ਤੁਸੀਂ ਲਾਸਟ 'ਚ ਲੋਕਾਂ ਨੂੰ ਅਪੀਲ ਕੀ ਕਹਿਣਾ ਚਾਹੋਗੇ?
ਮੈਂ ਤਾਂ ਵੇਖੋ ਜੀ ਅਪੀਲ ਇਹੋ ਹੀ ਕਰੂੰਗਾ ਸਭ ਤੋਂ ਪਹਿਲਾਂ ਕਿ ਜਿਹੜੇ ਅੰਮ੍ਰਿਤਪਾਲ ਸਿੰਘ ਜੀ ਆ ਉਹਨਾਂ ਨੂੰ ਜ਼ਰੂਰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪਾ ਕੇ ਜਿਹੜਾ ਜਿਤਾਉਣਾ ਚਾਹੀਦਾ ਆ, ਕਿਉਂਕਿ ਜਿਹੜੀ ਅੱਜ ਉਹਨਾਂ ਦੇ ਨਾਲ ਧੱਕਾ ਹੋਇਆ ਇਹ ਅੱਜ ਇਕੱਲਾ ਉਹਨਾਂ ਨਾਲ ਨਹੀਂ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ।
ਹੂੰ ਹੂੰ
ਕਿਸੇ ਵੀ ਉੱਤੇ ਝੂਠੇ ਕੇਸ ਲਾ ਕੇ, NSA ਲਾ ਕੇ ਉਹਨਾਂ ਨੂੰ ਅੰਦਰ ਡੱਕਿਆ ਜਾ ਸਕਦਾ।
ਹੂੰ
ਜਿਸ ਤਰ੍ਹਾਂ ਪਿੱਛੇ ਕਈ ਵਾਰੀ ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ, ਝੂਠੇ ਮੁਕੱਦਮੇ ਬਣ ਜਾਂਦੇ। ਪਰ ਜਿਹੜੇ ਲੋਕ ਆਲਰੇਡੀ, ਮੈਂ ਇੱਥੋਂ ਦੇ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਕੈਂਡੀਡੇਟਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਆ ਕਿ ਭਾਈ ਵੇਖੋ, ਤੁਸੀਂ ਸਾਰਿਆਂ ਨੇ ਇੱਕ ਇੱਕ ਵਾਰੀ ਇਹ ਕੰਮ ਨੂੰ ਕਰਕੇ ਵੇਖਿਆ, ਪਰ ਹੁਣ ਜਿਹੜਾ ਮੌਕਾ ਉਹ ਇਹਨਾਂ ਨੂੰ ਦੇਣਾ ਚਾਹੀਦਾ।
ਹੂੰ
ਮੈਂ ਤਾਂ ਪੰਜਾਬ ਦੇ ਬਾਰੇ ਦੇ ਵਿੱਚ ਇੱਕ ਗੱਲ ਜ਼ਰੂਰ ਇਸ ਆਪ ਜੀ ਦੇ ਮਾਧਿਅਮ ਦੇ ਰਾਹੀਂ ਕਰਨਾ ਵੀ ਚਾਹੂੰਗਾ, ਜਿੱਥੇ ਮੈਂ ਅਪੀਲ ਲੋਕਾਂ ਨੂੰ ਵੀ ਕਰਦਾ, ਕੈਂਡੀਡੇਟਸ ਨੂੰ ਵੀ ਕਰਦਾ ਕਿ ਇਹਨਾਂ ਦਾ ਵਿੱਚ ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਆ, ਚਾਹੇ ਉਹ BJP ਆ, ਜਿਹੜਾ ਵਿੱਚ ਕਿ ਸਭ ਤੋਂ ਵੱਡਾ ਫੈਕਟਰ ਜੋ ਅਸੀਂ ਮਹਿਸੂਸ ਕੀਤਾ, ਉਹ ਮਹਿਸੂਸ ਇਹ ਕੀਤਾ ਕਿ ਵੇਖੋ ਅੱਜ ਸਾਡੀਆਂ ਜਿੰਨੀਆਂ ਵੀ ਸਟੇਟਸ ਨੇ, ਸਾਰੀਆਂ ਸਟੇਟ ਦੀਆਂ ਆਪਣੀਆਂ ਰਾਜਧਾਨੀਆਂ ਹਰ ਇੱਕ ਸਟੇਟ ਦੀ ਹੈਗੀ ਹੈ, ਪਰ ਵਾਹਿਦ ਇੱਕ ਪੰਜਾਬ ਇਹੋ ਜਿਹੀ ਸਟੇਟ ਆ ਜਿਹਦੀ ਆਪਣੀ ਰਾਜਧਾਨੀ ਬਿਲਕੁਲ ਨਹੀਂ ਹੈਗੀ।
ਹੂੰ
ਅਤੇ ਚੰਡੀਗੜ੍ਹ ਜਿਹੜਾ ਸੀਗਾ ਉਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਅਤੇ ਪਿਛਲੇ ਸਮੇਂ ਦੇ ਵਿੱਚ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਉਹਨੂੰ ਪੰਜਾਬ ਦੇ ਕੋਲੋਂ ਖੋਹ ਲਿਆ ਗਿਆ, ਖੋਹ ਕੇ ਉਹਨੂੰ UT ਬਣਾ ਦਿੱਤਾ ਗਿਆ।
ਹੂੰ
ਅਤੇ ਅੱਜ ਪੰਜਾਬ ਦੇ ਕੋਲ ਇਹ ਇੱਕ ਉਹ ਸੂਬਾ ਜਿਹਦੇ ਪੰਜਾਬ ਦੇ ਕੋਲ ਆਪਣੀ ਰਾਜਧਾਨੀ ਨਹੀਂ ਹੈਗੀ, ਅਤੇ ਇਹ ਡਿਵੈਲਪਮੈਂਟ ਦੀਆਂ ਗੱਲਾਂ ਕਰਕੇ ਵੋਟਾਂ ਕਹਿੰਦੇ ਕਿ ਅਸੀਂ ਡਿਵੈਲਪਮੈਂਟ ਦੀਆਂ ਵੋਟਾਂ ਲੈਣੀਆਂ। ਜਿਨ੍ਹਾਂ ਸੂਬਿਆਂ ਦੀ ਆਪਣੀ ਰਾਜਧਾਨੀ ਨਹੀਂ ਹੈਗੀ, ਉੱਥੇ ਡਿਵੈਲਪਮੈਂਟ ਦੀ ਕੋਈ ਮਹੱਤਤਾ ਰਹਿ ਹੀ ਨਹੀਂ ਜਾਂਦੀ। ਅਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਤੇ ਵਿਸ਼ੇਸ਼ ਤੌਰ 'ਤੇ ਇਹ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਲੋਕਾਂ ਨੂੰ, ਪੋਲੀਟੀਕਲ ਲੋਕ ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਪਹਿਲਾਂ ਰਾਜ ਕੀਤੇ ਨੇ, ਉਹਨਾਂ ਨੂੰ ਇਹ ਗੱਲ ਜ਼ਰੂਰ ਪੁੱਛੋ, ਸਵਾਲ ਪੁੱਛੋ ਕਿ ਭਾਈ ਸਾਡੀ ਪੰਜਾਬ ਦੀ ਰਾਜਧਾਨੀ ਜਿਹੜੀ ਆ ਉਹ ਕਿੱਥੇ ਆ, ਉਹਦੇ ਵਾਸਤੇ ਅੱਜ ਤੱਕ ਤੁਸੀਂ ਕਿਉਂ ਨਹੀਂ ਸਟੈਪ ਪੁੱਟਿਆ? ਜਿਹਦੀ ਰਾਜਧਾਨੀ ਨਹੀਂ ਹੈਗੀ ਉਹ ਸੂਬੇ ਦਾ ਕੀ ਬਣੂਗਾ?
ਹੂੰ
ਅੱਜ ਉਹ ਸੂਬਾ ਹੀ, ਜਦੋਂ ਰਾਜਧਾਨੀ ਨਹੀਂ ਹੈਗੀ, ਸੂਬਾ ਹੀ ਤੁਸੀਂ ਜ਼ੀਰੋ ਕਰਤਾ। ਪਰ ਇਹ ਸਵਾਲ ਜ਼ਰੂਰ ਪੁੱਛੋ। ਦੂਸਰਾ, ਕੁਝ ਉਹ ਲੋਕ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਵਿੱਚ ਪਹੁੰਚ ਕੇ ਸਾਡੇ ਸੱਭਿਆਚਾਰ ਨੂੰ, ਸਾਡੀ ਭਾਸ਼ਾ ਨੂੰ ਖਰਾਬ ਕੀਤਾ, ਉਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾ। ਸਿਰਫ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਚਾਹੇ ਕ੍ਰਿਸਚਨ ਆ, ਜਿਹੜਾ ਪੰਜਾਬੀ ਆ ਉਹਨੂੰ ਅਧਿਕਾਰ ਹੋਣਾ ਚਾਹੀਦਾ। ਜਿਹੜੇ ਆਊਟਸਾਈਡਰ ਨੇ ਉਹਨਾਂ ਨੂੰ ਬਿਲਕੁਲ ਵੋਟ ਪਾਉਣ ਦਾ ਅਧਿਕਾਰ ਜਿਹੜਾ ਉਹ ਨਹੀਂ ਦੇਣਾ ਚਾਹੀਦਾ। ਮੈਂ ਇਸ ਗੱਲ ਦੀ ਪੰਜਾਬ ਦੇ ਪੂਰੇ ਵਾਸੀਆਂ ਨੂੰ ਅਪੀਲ ਕਰੂੰਗਾ ਕਿ ਇਹ ਦੋ ਸਵਾਲ ਜਿਹੜੇ ਆ ਇਹਨਾਂ ਨੂੰ ਜ਼ਰੂਰ ਪੁੱਛੋ, ਇੱਕ ਆਪਣੀ ਰਾਜਧਾਨੀ ਦਾ ਤੇ ਇੱਕ ਵੋਟ ਸਿਸਟਮ ਦੇ ਉੱਤੇ।
ਠੀਕ ਹੈ। ਅਸੀਂ ਤੁਹਾਨੂੰ ਦੱਸ ਦਈਏ ਕਿ ਅਸੀਂ ਇੱਥੇ ਇਸ ਟਾਈਮ ਭਾਈ ਅੰਮ੍ਰਿਤਪਾਲ ਸਿੰਘ ਦੇ ਜੱਦੀ ਪਿੰਡ ਜੱਲੂ ਖੇੜਾ ਦੇ ਵਿੱਚ ਹੈ ਅਤੇ ਤੁਹਾਨੂੰ ਅੱਗੇ ਵੀ ਇਵੇਂ ਤਰ੍ਹਾਂ ਰਿਪੋਰਟਾਂ ਦਿਖਾਉਂਦੇ ਰਹਾਂਗੇ। ਜੁੜੇ ਰਹੋ ਸਾਡੇ ਨਾਲ। ਧੰਨਵਾਦ।